ਇਮਾਨਦਾਰ ਦੀ ਜ਼ਿੰਦਗੀ ਏ, ਪਰਮੇਸ਼ਰ ਦਾ ਦਾਸ ਉਹਨੂੰ ਸਵਾਰੇਗਾ ਔਰ ਉਹਨੂੰ ਫਿਰ ਵਧਾਏਗਾ ਔਰ ਉਹ ਪਰਮੇਸ਼ਰ ਦੇ ਵਿੱਚ ਵਧਦਾ ਜਾਏਗਾ। ਔਰ ਅੱਜ ਦੇ ਇਮਾਨਦਾਰ ਜਾਂ ਅੱਜ ਦੇ ਵਿਸ਼ਵਾਸੀ ਜਿਹੜੇ ਨੇ, ਉਹ ਇਹਨਾਂ ਗੱਲਾਂ ਨੂੰ ਸਹਿਣ ਨਹੀਂ ਕਰਦੇ। ਜਦੋਂ ਇੱਕ ਸੇਵਕ ਉਹਨਾਂ ਨੂੰ ਤਾੜਨਾ ਕਰਦਾ ਏ ਜਾਂ ਉਹਨਾਂ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਦਾ ਏ ਜਾਂ ਉਹਨਾਂ ਦੀਆਂ ਬੁਰਾਈਆਂ ਉਹਨਾਂ ਨੂੰ ਦੱਸਦਾ ਏ, ਤੇ ਵਿਸ਼ਵਾਸੀ ਜਿਹੜੇ ਨੇ ਉਹ ਉਸ ਗੱਲ ਨੂੰ ਚੰਗਾ ਨਹੀਂ ਸਮਝਦੇ। ਇਸ ਕਰਕੇ ਉਹ ਚਰਚ ਨੂੰ ਬਦਲ ਲੈਂਦੇ ਨੇ। ਅੱਜ ਬਹੁਤ ਸਾਰੇ ਵਿਸ਼ਵਾਸੀ ਜਿਹੜੇ ਆਪਣੇ ਜੀਵਨ ਨੂੰ ਨਹੀਂ ਸੁਧਾਰਦੇ, ਆਪਣੇ ਜੀਵਨ ਨੂੰ ਨਹੀਂ ਬਦਲਦੇ, ਆਪਣੀਆਂ ਆਦਤਾਂ ਨੂੰ ਨਹੀਂ ਬਦਲਦੇ, ਆਪਣੇ ਚਾਲ ਚੱਲਣ ਨੂੰ ਨਹੀਂ ਬਦਲਦੇ, ਆਪਣੇ ਸੁਭਾਅ ਨੂੰ ਨਹੀਂ ਬਦਲਦੇ, ਪਰ ਉਹ ਚਰਚ ਨੂੰ ਬਦਲ ਲੈਂਦੇ ਨੇ। ਬਹੁਤ ਸਾਰੇ ਲੋਕ ਸਾਰਾ ਜੀਵਨ ਇਸ ਤਰ੍ਹਾਂ ਬੀਤ ਜਾਂਦਾ ਵਾ, ਉਹ ਚਰਚ ਬਦਲਦੇ ਰਹਿੰਦੇ ਆ, ਚਰਚ ਬਦਲਦੇ ਰਹਿੰਦੇ ਆ, ਚਰਚ ਬਦਲਦੇ ਰਹਿੰਦੇ ਆ। ਲੇਕਿਨ ਮੇਰੇ ਅਜ਼ੀਜ਼ੋ, ਤੁਹਾਨੂੰ ਆਪਣੇ ਆਪ ਨੂੰ ਬਦਲਣ ਦੀ ਲੋੜ ਆ। ਸਿੱਖਿਆ ਤੋਂ ਭੱਜਦੇ ਨੇ। ਬਾਈਬਲ ਦਾ ਫਰਮਾਨ ਹੈ, ਖੁਦਾ ਦਾ ਵਚਨ ਇਹ ਗੱਲ ਕਹਿੰਦਾ ਹੈ, ਜਦੋਂ ਅਸੀਂ ਤਿਮੋਥੀਅਸ ਦਾ ਖਤ, ਉਹ ਦੂਸਰਾ ਤਿਮੋਥੀਅਸ, ਉਹਦਾ 4 ਅਧਿਆਏ ਔਰ ਉਹਦੀ ਅਸੀਂ 3 ਆਇਤ ਨੂੰ ਜਦੋਂ ਪੜ੍ਹਦੇ ਆ ਤਾਂ ਉੱਥੇ ਸਾਨੂੰ ਮਿਲਦਾ ਹੈ। ਆਓ ਮੈਂ ਤੁਹਾਡੇ ਨਾਲ ਪਰਮੇਸ਼ਰ ਦੇ ਪਾਕ ਵਚਨ ਨੂੰ ਸਾਂਝਾ ਕਰਾਂਗਾ। ਕਿਉਂ ਜੋ ਉਹ ਸਮਾਂ ਆਵੇਗਾ ਜਦੋਂ ਉਹ ਖਰੀ ਸਿੱਖਿਆ ਨੂੰ ਨਾ ਸਹਿਣਗੇ, ਪਰ ਕੰਨਾਂ ਦੀ ਜਲੂਣ ਦੇ ਕਾਰਨ ਆਪਣਿਆਂ ਵਿਸ਼ਿਆਂ ਦੇ ਅਨੁਸਾਰ ਆਪਣੇ ਲਈ ਢੇਰ ਸਾਰੇ ਗੁਰੂ ਧਾਰਨਗੇ। ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਭਰਾਓ, ਇੱਥੇ ਸਾਫ਼ ਖੁਦਾ ਦਾ ਪਾਕ ਕਲਾਮ ਕਹਿੰਦਾ ਏ ਕਿ ਆਖਰੀ ਸਮੇਂ ਦੇ ਵਿੱਚ ਐਸਾ ਸਮਾਂ ਆਏਗਾ, ਬਹੁਤ ਸਾਰੇ ਲੋਕ ਖਰੀ ਸਿੱਖਿਆ ਨੂੰ ਨਾ ਸਹਿਣ ਕਰਦੇ ਹੋਏ ਆਪਣੇ ਵਿਸ਼ਿਆਂ ਦੇ ਅਨੁਸਾਰ ਆਪਣੇ ਲਈ ਢੇਰ ਸਾਰੇ ਗੁਰੂ ਧਾਰ ਲੈਣਗੇ। ਅੱਜ ਵੀ ਇਮਾਨਦਾਰ ਵਿਸ਼ਵਾਸੀ ਜਾਂ ਧਰਮੀ ਲੋਕਾਂ ਦਾ, ਬਹੁਤਿਆਂ ਦਾ ਇਹ ਹਾਲ ਹੋ ਗਿਆ ਵਾ, ਉਹ ਖਰੀ ਸਿੱਖਿਆ ਨੂੰ ਸਹਿਣ ਨਹੀਂ ਕਰਦੇ ਔਰ ਉਹ ਢੇਰ ਸਾਰੇ ਗੁਰੂ, ਯਾਨੀ ਕਿ ਹਰ ਹਫ਼ਤੇ ਚਰਚ ਬਦਲ ਲੈਂਦੇ ਨੇ, ਹਰ ਹਫ਼ਤੇ ਪਾਸਟਰ ਬਦਲ ਲੈਂਦੇ ਨੇ, ਹਰ ਹਫ਼ਤੇ ਇੱਧਰ ਉੱਧਰ ਜਾ ਕੇ ਉਹ ਸੰਗਤ ਵੇਂਹਦੇ ਰਹਿੰਦੇ ਨੇ, ਪਰ ਉਹਨਾਂ ਦਾ ਆਪਣਾ ਜਿਹੜਾ ਉਹਨਾਂ ਨੂੰ ਸਵਾਰਨ ਵਾਲਾ ਉਹਨਾਂ ਦਾ ਸੁਆਮੀ ਆ, ਉਹਨੂੰ ਉਹਨਾਂ ਨੇ ਤਿਆਗ ਦਿੱਤਾ ਵਾ। ਬਾਈਬਲ ਦੱਸਦੀ ਏ, ਇਹ ਉਹ ਮੱਖੀਆਂ ਨੇ, ਇਹ ਬੈਲਜਬੂਲ ਸਰਦਾਰ ਦੇ ਝੁੰਡ ਦੀਆਂ ਉਹ ਮੱਖੀਆਂ ਨੇ ਜਿਹੜੀਆਂ ਇੱਥੋਂ ਉੱਠਦੀਆਂ ਨੇ ਔਰ ਦੂਸਰੀ ਜਗ੍ਹਾ ਤੇ ਜਾ ਕੇ ਬਹਿ ਜਾਂਦੀਆਂ ਨੇ। ਤੇ ਉਹ ਜਦੋਂ ਦੂਸਰੀ ਜਗ੍ਹਾ ਤੇ ਬਹਿੰਦੀਆਂ ਨੇ, ਉਹ ਮੱਖੀ ਦਾ ਕੰਮ ਇਹ ਆ, ਜਿੱਥੇ ਉਹ ਬਹਿੰਦੀ ਆ, ਉਹਦਾ ਕੰਮ ਆ ਗੰਦ ਖਿਲਾਰਨਾ। ਔਰ ਇਸੇ ਤਰ੍ਹਾਂ ਇਹ ਉਹ ਮੱਖੀਆਂ ਜਦੋਂ ਇਸ ਜਗ੍ਹਾ ਤੋਂ ਉੱਠ ਕੇ ਦੂਸਰੀ ਜਗ੍ਹਾ ਤੇ ਬਹਿੰਦੀਆਂ ਨੇ, ਉੱਥੇ ਜਾ ਕੇ ਜਾਂਦਿਆਂ ਹੀ ਇਸ ਚਰਚ ਦੀਆਂ, ਇਸ ਪਾਸਟਰ ਦੀਆਂ, ਇਸ ਚਰਚ ਦੇ ਵਿਸ਼ਵਾਸੀਆਂ ਦੀਆਂ, ਇਸ ਸੰਗਤ ਦੀਆਂ ਕਮੀਆਂ ਨੂੰ ਗਿਣ ਗਿਣ ਕੇ ਉੱਥੇ ਦੱਸ ਕੇ ਔਰ ਉੱਥੇ ਬਹਿਣ ਦੇ ਲਈ ਆਪਣੀ ਜਗ੍ਹਾ ਬਣਾਉਂਦੇ ਨੇ। ਇਹ ਉਹ ਭਟਕੀਆਂ ਹੋਈਆਂ ਰੂਹਾਂ ਨੇ, ਜਿਸ ਤਰ੍ਹਾਂ ਖੁਦਾ ਦੇ ਪਾਕ ਕਲਾਮ ਦੇ ਵਿੱਚ ਲਿਖਿਆ ਵਾ ਕਿ ਨੀਤੀ ਵਚਨ ਕਹਾਵਤਾਂ ਦੀ ਕਿਤਾਬ ਨੂੰ ਜਦੋਂ ਪੜ੍ਹਦੇ ਆ, ਉੱਥੇ ਲਿਖਿਆ ਏ, ਜਿਹੜਾ ਮਨੁੱਖ ਆਪਣੇ ਟਿਕਾਣਿਓਂ ਭਟਕ ਜਾਂਦਾ ਏ, ਉਹ ਉਸ ਪੰਛੀ ਵਰਗਾ ਏ ਜਿਹੜਾ ਆਪਣੇ ਆਲਣਿਆਂ ਦੇ ਵਿੱਚੋਂ ਡਿੱਗ ਪਿਆ ਵਾ। ਜਦੋਂ 21 ਅਧਿਆਇ ਨੂੰ ਪੜ੍ਹਦੇ, ਉਹਦੇ ਵਿੱਚ ਵੀ ਲਿਖਿਆ ਏ ਕਿ ਜਿਹੜਾ ਮਨੁੱਖ ਸਮਝ ਦੇ ਰਾਹ ਤੋਂ ਭਟਕ ਜਾਂਦਾ ਏ, ਉਹਦਾ ਟਿਕਾਣਾ ਭੂਤਣਿਆਂ ਵਿੱਚ ਆ ਜਾਂ ਉਹ ਜਿਹੜਾ ਮੁਰਦਾ ਹੋ ਜਾਂਦਾ ਏ। ਇਸੇ ਤਰ੍ਹਾਂ ਅੱਜ ਐਸੇ ਬਹੁਤ ਸਾਰੇ ਲੋਕ ਜਿਹੜੇ ਵਿਸ਼ਵਾਸੀ ਦੱਸਦੇ ਨੇ ਆਪਣੇ ਆਪ ਨੂੰ, ਉਹ ਪ੍ਰਕਾਸ਼ ਦੀ ਪੋਥੀ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਉੱਥੇ ਲਿਖਿਆ, ਮੈਂ ਤੇਰੇ ਕੰਮਾਂ ਨੂੰ ਜਾਣਦਾ ਵਾਂ, ਤੂੰ ਅਖਵਾਉਂਦਾ ਤੇ ਜਿਉਂਦਾ ਵੇਂ, ਪਰ ਹੈਗਾ ਤੂੰ ਮੁਰਦਾ ਏ। ਐਸੇ ਬਹੁਤ ਸਾਰੇ ਲੋਕ ਜਿਹੜੇ ਅੱਜ ਬਾਰ-ਬਾਰ ਚਰਚ ਨੂੰ ਬਦਲਦੇ, ਬਾਰ-ਬਾਰ ਪਾਸਟਰ ਨੂੰ ਬਦਲਦੇ, ਬਾਰ-ਬਾਰ ਕਲੀਸਿਆ ਨੂੰ ਬਦਲਦੇ ਨੇ, ਪਰ ਉਹ ਆਪਣੇ ਆਪ ਨੂੰ ਨਹੀਂ ਬਦਲਦੇ। ਇਹੋ ਜਿਹੇ ਲੋਕਾਂ ਦੇ ਲਈ ਖੁਦਾ ਦੇ ਪਾਕ ਵਚਨ ਦੇ ਵਿੱਚੋਂ ਜਦੋਂ ਅਸੀਂ ਵੇਖਦੇ ਹਾਂ ਤੇ ਯਿਸੂ ਮਸੀਹ ਨੇ ਸਾਮਰੀ ਔਰਤ ਦੀ ਗੱਲ ਕੀਤੀ। ਸਾਮਰੀ ਔਰਤ ਜਿਹੜੀ ਸੀਗੀ, ਉਹ ਜਿਸਮਾਨੀ ਔਰਤ ਸੀਗੀ ਔਰ ਉਹ ਆਪਣੇ ਤ੍ਰਿਸ਼ਨਾ ਨੂੰ ਬੁਝਾਉਣ ਵਾਸਤੇ ਜਾਂ ਆਪਣੇ ਮਨ ਨੂੰ ਸ਼ਾਂਤੀ ਦੇਣ ਵਾਸਤੇ ਜਾਂ ਆਪਣੇ ਮਨ ਨੂੰ ਸੰਤੁਸ਼ਟ ਕਰਨ ਵਾਸਤੇ ਬਾਰ-ਬਾਰ ਆਪਣਾ ਸੁਆਮੀ ਬਦਲਦੀ ਪਈ ਸੀਗੀ। ਇਸੇ ਤਰ੍ਹਾਂ ਉਹ ਵਿਸ਼ਵਾਸੀ ਨੇ ਜਿਹੜੇ ਬਾਰ-ਬਾਰ ਆਪਣਾ ਸੇਵਕ ਜਾਂ ਆਪਣਾ ਪਾਸਟਰ ਬਦਲਦੇ ਨੇ, ਉਹ ਸੱਚਾਈ ਨੂੰ ਗ੍ਰਹਿਣ ਨਹੀਂ ਕਰਦੇ ਔਰ ਉਹ ਉਸ ਸਾਮਰੀ ਔਰਤ ਵਰਗੇ ਨੇ ਜਿਹੜੇ ਆਪਣੇ ਮਨ ਦੀ ਸੰਤੁਸ਼ਟੀ ਦੇ ਲਈ, ਆਪਣੀ ਆਤਮਿਕ ਮਨ ਦੀ ਸੰਤੁਸ਼ਟੀ ਦੇ ਲਈ ਵੀ ਉਹ ਸੁਆਮੀ ਬਦਲਦੇ ਰਹਿੰਦੇ ਨੇ। ਮੇਰੇ ਅਜ਼ੀਜ਼, ਮੇਰੇ ਪਿਆਰੇ ਭੈਣੋ ਭਰਾਓ, ਪਰਮੇਸ਼ਰ ਦਾ ਪਾਕ ਵਚਨ ਇਸ ਤਰ੍ਹਾਂ ਦੱਸਦਾ ਏ ਕਿ ਜੇਕਰ ਤੁਸੀਂ ਬਾਰ-ਬਾਰ ਆਪਣੇ ਆਗੂ ਨੂੰ ਬਦਲਦੇ ਜੇ ਜਾਂ ਤੁਹਾਡਾ ਕੋਈ ਆਗੂ ਨਹੀਂ ਆ, ਤਾਂ ਤੁਹਾਡਾ ਜੀਵਨ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਨਹੀਂ ਆ। ਮਨੁੱਖ ਬਿਮਾਰ ਹੁੰਦਾ ਏ, ਜਦੋਂ ਉਹ ਮਨੁੱਖ ਦੀ ਕੋਈ ਬਾਤ ਨਹੀਂ ਪੁੱਛਦਾ, ਜਦੋਂ ਉਸ ਮਨੁੱਖ ਦੇ ਲਾਗੇ ਕੋਈ ਨਹੀਂ ਲੱਗਦਾ, ਤੇ ਉਦੋਂ ਪਾਸਟਰ ਸਾਰੀ ਸਾਰੀ ਰਾਤ ਜਾਗ ਕੇ ਉਹਦੇ ਲਈ ਦੁਆਵਾਂ ਕਰਦਾ ਏ। ਉਦੋਂ ਪਾਸਟਰ ਸਾਰੀ ਸਾਰੀ ਰਾਤ ਜਾਗ ਕੇ ਉਹਦੇ ਵਾਸਤੇ ਰੋਜ਼ੇ ਰੱਖ ਕੇ ਪ੍ਰਾਰਥਨਾਵਾਂ ਕਰਦਾ ਏ ਤੇ ਉਹਦੇ ਨਾਲ ਨਾਲ ਚੱਲਦਾ ਰਹਿੰਦਾ ਏ। ਉਦੋਂ ਉਹ ਪਾਸਟਰ ਉਸ ਮਨੁੱਖ ਨੂੰ ਦੂਤ ਲੱਗਦਾ ਏ, ਉਦੋਂ ਉਹ ਪਾਸਟਰ ਉਸ ਮਨੁੱਖ ਨੂੰ ਦੂਤ ਲੱਗਦਾ ਏ। ਪਰ ਜਦੋਂ ਉਹ ਤਾੜਦਾ ਏ ਖੁਦਾ ਦੇ ਵਚਨ ਦੇ ਅਨੁਸਾਰ, ਜਦੋਂ ਪਰਮੇਸ਼ਰ ਦੇ ਵਚਨ ਦੇ ਨਾਲ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ ਏ, ਉਦੋਂ ਉਹੀ ਪਾਸਟਰ ਫਿਰ ਉਸ ਮਨੁੱਖ ਨੂੰ ਭੂਤ ਲੱਗਣ ਲੱਗ ਪੈਂਦਾ ਏ। ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਭਰਾਓ, ਪਰਮੇਸ਼ਰ ਦਾ ਪਾਕ ਵਚਨ